ਲਓ ਵੀ ਮਿੱਤਰੋ, ਟਾਵਰ ਤਾਂ ਤੁਸੀਂ ਬਹੁਤ ਦੇਖੇ ਹੋਣਗੇ। ਜਿਹੜਾ ਆਹ ਟਾਵਰ ਤੁਸੀਂ ਸਕਰੀਨ ਦੇ ਉੱਤੇ ਦੇਖੀ ਜਾਂਦੇ ਹੋ ਨਾ, ਇਹ ਆ ਤੁਰਦਾ ਫਿਰਦਾ ਟਾਵਰ। ਦੇਖ ਸਕਦੇ ਹੋ ਤੁਸੀਂ, ਕਹੇ ਕਹੋਗੇ ਪਹਿਲਾਂ ਤਾਂ ਵੀ ਇਹ ਕਸਿਆ ਵਾ ਸਾਰਾ, ਤੁਰਦਾ ਫਿਰਦਾ ਟਾਵਰ ਕਿਵੇਂ ਆ? ਆ ਵਿਚਾਲੇ ਦੇਖੋ ਮਿੱਤਰੋ, ਟਾਇਰ ਲੱਗੇ ਵੇ ਆ ਇਹਦੇ। ਇਹ ਪੂਰੀ ਘੋੜੇ ਦੀ ਟਰਾਲੀ ਆ, ਅਠਾਰਾਂ ਟਾਇਰਾਂ ਜਿਹੜਾ ਘੋੜਾ ਹੁੰਦਾ ਹਨਾ, ਉਹਦੀ ਟਰਾਲੀ ਦੇ ਉੱਤੇ ਪੂਰੇ ਦਾ ਪੂਰਾ ਖੜਾ ਹੋਇਆ ਵਾ ਟਾਵਰ ਆ। ਤੇ ਕਮੈਂਟ ਕਰਕੇ ਦੱਸੋ ਮਿੱਤਰੋ, ਇਹ ਹੈ ਕਾਹਦੇ ਵਾਸਤੇ ਆ? ਉਹ ਸਾਨੂੰ ਹਜੇ ਤੱਕ ਪਤਾ ਨਹੀਂ ਲੱਗਿਆ, ਕਿਉਂਕਿ ਇੱਥੇ ਨੈਟਵਰਕ ਦੀ ਬਹੁਤ ਪ੍ਰੋਬਲਮ ਆ।
ਟਰਾਈਡੈਂਟ ਦੀ ਆ ਇਹ।
ਅਸੀਂ ਫਤਿਹਗੜ੍ਹ ਸਾਹਿਬ ਇਹ ਵੀਡੀਓ ਬਣਾ ਰਹੇ ਹਾਂ, ਬਾਬਾ ਬੰਦਾ ਸਿੰਘ ਬਹਾਦਰ ਯੂਨੀਵਰਸਿਟੀ ਦੇ ਵਿੱਚ। ਆਹ ਤੁਹਾਨੂੰ ਮਿੱਤਰੋ ਪਿੱਛੇ ਤੋਂ ਵੀ ਦਿਖਾ ਦਿੰਦੇ ਆ ਟਾਵਰ, ਦੇਖੋ।
ਟਰਾਈਡੈਂਟ ਦਾ।
ਤੇ ਇਹ ਘੋੜੇ ਵਾਲੀ ਟਰਾਲੀ ਆ ਮਿੱਤਰੋ, ਹੁਣ ਤੁਹਾਨੂੰ ਫਰੰਟ ਤੋਂ ਦਿਖਾਉਣੇ ਇੱਕ ਵਾਰ ਲਿਆ ਕੇ। ਉਹ ਸਾਹਮਣੇ ਵਿਚਾਲੇ ਗੁੱਲਾ ਜਾ ਗਿਆ, ਇਹ ਘੋੜੇ ਵਾਲੀ ਟਰਾਲੀ ਆ। ਉਹ ਟਾਇਰ ਨੇ ਪਿੱਛੇ ਲੱਗੇ ਵੇ, ਤੇ ਆਹ ਜਿਹੜਾ ਵਿਚਾਲਾ ਆ ਗਿਆ ਇਹਦਾ ਵਿਚਾਲੇ ਆਹ ਮਿੱਤਰੋ ਚੈਨ ਕੁੱਪੀਆਂ ਲੱਗੀਆਂ ਹੋਈਆਂ ਨੇ, ਮਤਲਬ ਇਹ ਇਕੱਠਾ ਹੁੰਦਾ ਸਾਰਾ, ਤਾਂ ਤੋਂ ਖੁੱਲ੍ਹ ਕੇ ਸਾਰਾ ਇਹਦਾ ਸਾਰਾ ਆਹ ਇਕੱਠਾ ਹੋ ਕੇ ਚੈਨ ਕੁੱਪੀਆਂ ਦੇ ਨਾਲ ਕੱਸ ਕੇ ਦੁਬਾਰੇ ਇਕੱਠਾ ਹੋ ਕੇ ਘੋੜੇ ਮਗਰ ਵਗ ਜਾਂਦਾ। ਆਹ ਇਹਦੇ ਪੈਰ ਨੇ ਜਿਹੜੀ ਸਾਈਡ ਤੇ।